ਲੀਡਰ ਆਫ ਆਪੋਜੀਸ਼ਨ ਦਾ ਤਜਰਬਾ ਗਾ, ਇਹਨਾਂ ਦਾ ਤਜਰਬਾ ਗਾ।
ਬੈਠੋ ਪਲੀਜ਼, ਬਹਿ ਜਾਓ, ਬੈਠੋ।
ਇਹ ਆਵਾਮੀ ਲੀਗ ਵਾਲੀ ਪਾਰਟੀ ਦੇ ਦੇਸ਼ ਜਾਂਦੇ ਰਹੇ ਨੇ। ਇਹਨਾਂ ਦਾ ਪਾਕਿਸਤਾਨ ਜਾਣ ਦਾ ਵੀ ਤਜਰਬਾ ਗਾ। ਇਹ ਸਾਰੀਆਂ ਪੋਲੀਟੀਕਲ ਪਾਰਟੀਆਂ ਨੂੰ ਪਾਕਿਸਤਾਨ ਦੀਆਂ ਨੂੰ ਵੀ ਜਾਣਦੇ ਨੇਗੇ। ਇਹ ਜਦੋਂ ਕੈਪਟਨ ਸਾਹਿਬ ਗਏ ਸੀ, ਉਦੋਂ ਕਿੱਥੇ ਗਏ ਸੀ, ਉਹ ਵੀ ਜਲਸੇ ਕਰ ਦਿਆਂਗੇ। ਚਿੰਤਾ ਨਾ ਕਰੋ, ਵੇਟ ਕਰ ਲਓ। ਜੇ ਐਡੀ ਗੱਲ ਆ, ਡਰੋ ਨਾ, ਅਸੀਂ ਸਭ ਕੁਝ ਲਿਆਵਾਂਗੇ, ਹਰ ਗੱਲ ਰੱਖਾਂਗੇ, ਚਿੰਤਾ ਨਾ ਕਰੋ। ਜੇ ਪੰਗਾ ਸਾਡੇ ਨਾਲ ਲਿਆ ਨਾ ਤਾਂ ਠੋਕ ਕੇ ਰੱਖ ਦਾਂਗੇ, ਚਿੰਤਾ ਨਾ ਕਰਿਓ ਇਸ ਗੱਲ ਦੀ। ਪੰਜਾਬ ਜਾਣਦਾ ਜਦੋਂ ਗਏ ਸੀ ਤੁਸੀਂ ਪਾਕਿਸਤਾਨ, ਕਿੱਥੇ ਜਾ ਕੇ ਆਏ ਸੀ? ਪੰਜਾਬ ਜਾਣਦਾ ਜਦੋਂ ਗੁਜਰਾਤ ਗਏ ਸੀ, ਕਿੱਥੇ ਜਾ ਕੇ ਆਏ ਸੀ? ਉਦੋਂ ਨਹੀਂ ਕਰਾਇਆ ਪਰਚਾ ਦਰਜ? ਉਦੋਂ ਨਹੀਂ ਕਰਾਇਆ ਪਰਚਾ ਦਰਜ? ਉਦੋਂ ਕਿਉਂ ਨਹੀਂ ਕਰਾਇਆ? ਉਹ ਉਦੋਂ ਉਸ ਅਹ, ਜੱਸੀ ਜਸਰਾ, ਕੀ ਨਾਂ ਸੀ ਉਹਨਾਂ ਦਾ, ਮੈਂ ਭੁੱਲ ਗਿਆ। ਉਹ ਗਾਣਾ ਚੱਲਦਾ ਹੁੰਦਾ ਸੀ ਇੱਕ ਗੁਜਰਾਤ ਵਾਲਾ ਹੈ।
ਚੀਮਾ ਸਾਹਿਬ, ਮੇਰੀ ਬੇਨਤੀ ਆ।
ਇਹ ਸਾਰਾ ਪੰਜਾਬ ਜਾਣਦਾਗਾ।
ਚੀਮਾ ਸਾਹਿਬ।
ਮੈਂ ਬਾਜਵਾ ਸਾਹਿਬ, ਤੁਸੀਂ ਬਜ਼ੁਰਗ ਹੋਗੇ, ਬੜੇ ਵੱਡੇ ਹੋ, ਅਸੀਂ ਤੁਹਾਡਾ ਸਤਿਕਾਰ ਕਰਦੇ ਹਾਂ, ਮਰਿਆਦਾ ਦਾ ਖਿਆਲ ਰੱਖਿਆ ਕਰੋ। ਅਸੀਂ ਤਾਂ ਸਿੱਖ ਰਹੇ ਆਂਗੇ, ਪਰ ਲੇਕਿਨ ਤੁਸੀਂ ਨਾ ਜਦੋਂ ਪਾਕਿਸਤਾਨ ਦੀਆਂ ਗੱਲਾਂ ਕਰਦੇ ਹੋ ਤਾਂ ਤੁਹਾਡੇ ਦਿਲ 'ਚ ਮੈਨੂੰ ਲੱਗਦਾ ਪਾਕਿਸਤਾਨ ਆਉਂਦਾਗਾ।